Mera Satguru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਕਦੀ ਵੀ ਸ਼ਮਸ਼ਾਨਘਾਟ ਜਾਂ ਸਿਵਿਆਂ ਚੋਂ ਘਰ ਆਉਂਦੇ ਸਮੇਂ ਨਹਾਉਣ ਸਮੇਂ ਇਹ ਗਲਤੀ ਨਾ ਕਰਨਾ, ਨਹੀਂ ਤੇ ਸਭ ਕੁਝ ਬਰਬਾਦ ਹੋਣਾ। ਇਹਦਾ ਸੱਚ ਕੀ ਹੈ, ਇਹਦੀ ਸੱਚਾਈ ਕੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਬੜੇ ਵਹਿਮ ਹੁੰਦੇ ਨੇ, ਬੜੇ ਭਰਮ ਹੁੰਦੇ ਨੇ, ਬੜੀਆਂ ਚੀਜ਼ਾਂ ਹੁੰਦੀਆਂ ਨੇ। ਸੋ ਸਾਧ ਸੰਗਤ, ਆਪਾਂ ਇੱਥੇ ਇੱਕ ਚੀਜ਼ ਜ਼ਰੂਰ ਨੋਟ ਕਰਨੀ ਹੈ, ਇੱਕ ਚੀਜ਼ ਨੂੰ ਜ਼ਰੂਰ ਤਰਜੀਹ ਦੇਣੀ ਹੈ। ਗੁਰਮੁਖ ਪਿਆਰਿਓ, ਸਾਡੇ ਵਹਿਮ ਭਰਮ ਬੜੇ ਕੀਤੇ ਜਾਂਦੇ ਆ। ਸ਼ਮਸ਼ਾਨਘਾਟ ਦੇ ਵਿੱਚ ਨਹੀਂ ਜਾਣਾ, ਸ਼ਮਸ਼ਾਨਘਾਟ ਦੇ ਕੋਲੋਂ ਨਹੀਂ ਲੰਘਣਾ, ਸ਼ਮਸ਼ਾਨਘਾਟ ਦੇ ਮੂਹਰੋਂ ਨਹੀਂ ਲੰਘਣਾ, ਉੱਥੇ ਦਿਨੇ ਨਹੀਂ ਜਾਣਾ, ਉੱਥੇ ਦੁਪਹਿਰੇ ਨਹੀਂ ਜਾਣਾ, ਉੱਥੇ ਇੰਝ ਨਹੀਂ ਕਰਨਾ, ਉਹ ਨਹੀਂ ਕਰਨਾ, ਜੇ ਜਾਓ ਤਾਂ ਘਰੇ ਆ ਕੇ ਨਹਾਓ ਜੀ, ਕਿਸੇ ਚੀਜ਼ ਨੂੰ ਹੱਥ ਨਾ ਲਾਓ। ਬੜੇ ਵਹਿਮ ਹੁੰਦੇ ਨੇ। ਸੋ ਗੁਰਮੁਖ ਪਿਆਰਿਓ, ਯਾਦ ਰੱਖਿਓ, ਸਾਢੇ ਤੀਨ ਹਾਥ ਤੇਰੀ ਸੀਮਾ। ਪਾਤਸ਼ਾਹ ਨੇ ਕਿਹਾ, ਇੱਕ ਗੱਲ ਕਹੀ ਗੁਰਬਾਣੀ ਦੇ ਵਿੱਚੋਂ, ਸਤਿਗੁਰੂ ਕਹਿੰਦੇ ਨੇ ਸਾਢੇ ਤਿੰਨ ਧਰਤੀ, ਸਾਢੇ ਤਿੰਨ ਫੁੱਟ ਧਰਤੀ, ਜਾਂ ਫਿਰ ਕੁਝ ਵੀ ਆਪਾਂ ਇਹਦਾ ਹਿਸਾਬ ਲਾ ਲਓ, ਜਾਂ ਫਿਰ ਸਿਵਿਆਂ ਦੀ ਧਰਤੀ ਹੈ ਨਾ, ਵੀ ਪਰਮਾਤਮਾ ਨੇ ਕੀ ਕਹਿ ਦਿੱਤਾ ਵੀ ਉਨੀ ਕੁ ਧਰਤੀ ਹੀ ਤੇਰੀ ਆ, ਬਾਕੀ ਸਾਰਾ ਕੁਝ ਤੇਰੇ ਲਈ ਝੂਠ ਹੈ ਜੋ ਸੰਸਾਰ ਦੇ ਵਿੱਚ ਤੂੰ ਫਿਰ ਰਿਹਾ। ਜੱਗ ਸੁਪਨੇ ਸਿਉ ਜਾਨ। ਪਾਤਸ਼ਾਹ ਨੇ ਕਿਹਾ ਵੀ ਜੱਗ ਹੈ ਨਾ ਜਿਹੜਾ ਸੰਸਾਰ ਹੈ ਜਿਹਦੇ ਵਿੱਚ ਤੂੰ ਫਿਰਦਾ ਹੈ, ਇਹ ਸੁਪਨੇ ਵਰਗਾ ਹੈ। ਜਿੱਦਣ ਤੂੰ ਜਾਏਂਗਾ ਇੱਥੋਂ ਇੱਕ ਝਟਕੇ ਦੇ ਵਿੱਚ ਤੁਰ ਜਾਏਂਗਾ, ਯਾਦ ਰੱਖੀ ਤੈਨੂੰ ਪਤਾ ਵੀ ਨਹੀਂ ਲੱਗਣਾ, ਜਾਣਾ ਤੇ ਜ਼ਰੂਰ ਹੈ ਬਸ। ਤੇ ਇਹ ਗੱਲ ਤਾਂ ਕਹੀ ਗਈ ਪਾਤਸ਼ਾਹ ਨੇ ਵੀ ਹੰਕਾਰ ਨਾ ਕਰੀ, ਹੰਕਾਰੀ ਨਾ ਬਣੀ। ਅਸੀਂ ਜਦੋਂ ਵਹਿਮ ਕਰਦੇ ਹਾਂ ਨਾ, ਇੱਦਾਂ ਲੱਗਦਾ ਵੀ ਹੰਕਾਰ ਨੂੰ ਬੜਾਵਾ ਦੇ ਰਿਹਾ, ਹੰਕਾਰੀ ਬਣ ਗਏ। ਸਾਡੇ ਸਾਡੇ ਵਰਗਾ ਹੰਕਾਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਅਸੀਂ ਕਰਦੇ ਹਾਂ। ਨਹੀਂ ਜੀ ਇਹ ਹੰਕਾਰ ਹੈ ਜੀ, ਬਹੁਤ ਵੱਡਾ ਹੈ ਜੀ, ਇਹ ਕਰਤਾ ਜੀ, ਉਹ ਕਰਤਾ, ਇੰਝ ਹੋ ਗਿਆ, ਉਹ ਹੋ ਗਿਆ। ਬੜੀਆਂ ਅਸੀਂ ਗੱਲਾਂ ਘੜਦੇ ਹਾਂ, ਬੜੀਆਂ ਚੀਜ਼ਾਂ ਅਸੀਂ ਕਰਦੇ ਹਾਂ, ਇੰਝ ਕਰਤਾ, ਉਹ ਕਰਤਾ। ਸੋ ਸਾਧ ਸੰਗਤ, ਇਹ ਮੈਂ ਬੇਨਤੀ ਤਾਂ ਕਰਕੇ ਕਰਨੀ ਚਾਹੁੰਦਾ ਕਿ ਇਹ ਗੱਲ ਯਾਦ ਰੱਖਿਓ ਜੇ, ਸ਼ਮਸ਼ਾਨਘਾਟ ਦੇ ਅੱਗੋਂ ਪਿੱਛਿਓਂ ਲੰਘਿਆਂ ਤੇ ਕੁਛ ਨਹੀਂ ਹੁੰਦਾ। ਸਾਡੇ ਉਹ ਕਹਿੰਦੇ ਵੀ ਬਲਾਵਾਂ ਚਿੰਬੜ ਜਾਂਦੀਆਂ ਜੀ, ਇਹ ਹਾਂ ਠੀਕ ਹੈ, ਹੱਥ ਮੂੰਹ ਧੋ ਲਓ, ਜਿਹੜੀ ਗੱਲ ਹੈ ਉਹ ਗੱਲ ਵੱਖਰੀ ਹੈ ਵੀ ਚਲੋ ਉੱਥੇ ਮਿੱਟੀ ਘਿੱਟੀ ਜੋ ਵੀ ਹੈ, ਚਲੋ ਮੂੰਹ 'ਤੇ ਪੈ ਜਾਂਦਾ ਹੱਥਾਂ ਪੈਰਾਂ, ਉਹ ਜ਼ਰੂਰ ਧੋਵੋ। ਅਤੇ ਐਵੇਂ ਵਾਧੂ ਦੇ ਵਹਿਮ ਕਰੀ ਜਾਣੇ ਵੀ ਨਾਲ ਤੈਨੂੰ ਚਿੰਬੜ ਗਿਆ ਜੀ, ਉਹਦੇ ਫਲਾਣਾ ਫੂਕਿਆ ਸੀ ਜੀ, ਉੱਥੋਂ ਤੂੰ ਲੰਘ ਕੇ ਆਇਆ, ਤੂੰ ਦੁਪਹਿਰੇ ਗਿਆ ਸੀ, ਇਹ ਹੋ ਗਿਆ, ਉਹ ਹੋ ਗਿਆ। ਅਤੇ ਜਦੋਂ ਕੋਈ ਮਰ ਜਾਂਦਾ ਉਹਨੂੰ ਦੁਪਹਿਰੀ ਫੂਕ ਕੇ ਆਉਂਦੇ ਆ, ਉਦੋਂ ਵੀ ਨਾ ਜਾਇਆ ਕਰੋ, ਉਦੋਂ ਲਿਫਟ ਰੱਖੋ ਉੱਥੇ ਧਰ ਕੇ ਉਹਨੂੰ ਸਿਵਿਆਂ 'ਚ ਪਹੁੰਚਾ ਦਿਆ ਕਰੋ। ਇਹ ਵਾਧੂ ਦੇ ਵਹਿਮ ਨੇ ਜੀ। ਇਹਨਾਂ ਵਹਿਮਾਂ ਦੇ ਵਿੱਚੋਂ ਗੁਰੂ ਪਾਤਸ਼ਾਹ ਨੇ ਸਾਨੂੰ ਆਜ਼ਾਦ ਕਰਿਆ, ਇਹਨਾਂ ਵਹਿਮਾਂ ਦੇ ਵਿੱਚੋਂ ਅਸੀਂ ਆਜ਼ਾਦ ਹੋਈਏ। ਵਹਿਮ ਭਰਮਾਂ ਦਾ ਖੰਡਨ ਕੀਤਾ ਗੁਰੂ ਨਾਨਕ ਸਾਹਿਬ ਨੇ, ਤੇ ਪਿਆਰਿਓ ਅਸੀਂ ਉਹ ਵਹਿਮ ਭਰਮ ਕਰਦੇ ਜਾ ਰਹੇ ਹਾਂ। ਥੋੜ੍ਹੀ ਜਿਹੀ ਇਸ ਚੀਜ਼ ਨੂੰ ਬਦਲੋ, ਥੋੜ੍ਹੇ ਜਿਹੇ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਥੋੜ੍ਹੇ ਜਿਹੇ ਇਹਨਾਂ ਚੀਜ਼ਾਂ ਦਾ ਅਸੀਂ ਤਿਆਗ ਕਰੀਏ ਤਾਂ ਭਲਾ ਹੋਣਾ। ਪਹਿਲਾਂ ਹੀ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਗਿਆ, ਵਹਿਮਾਂ ਭਰਮਾਂ ਨੇ, ਕਰਮਾਂ ਕਾਂਡਾਂ ਨੇ ਪੰਜਾਬ ਦਾ ਬੁਰਾ ਹਾਲ ਕਰਤਾ, ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਕਰਤਾ, ਦਿਮਾਗ ਲੋਕਾਂ ਦੇ ਬਦਲਤੇ, ਪੜ੍ਹੇ ਲਿਖੇ ਇੰਜੀਨੀਅਰ ਬਣੇ ਲੋਕ ਵੀ ਬਾਬਿਆਂ ਦੇ ਚੱਕਰਾਂ 'ਚ ਪੈ ਕੇ ਬੜਾ ਕੁਝ ਗਵਾ ਬੈਠੇ ਨੇ। ਉਹਨਾਂ ਚੀਜ਼ਾਂ ਦੇ ਵਿੱਚੋਂ ਆਜ਼ਾਦ ਹੋਈਏ। ਇਹ ਬੇਨਤੀਆਂ ਮੈਂ ਤਾਂ ਕਰਕੇ ਕੀਤੀਆਂ ਪਿਆਰਿਓ ਕਿ ਆਪਣੇ ਆਪ ਨੂੰ ਆਜ਼ਾਦ ਕਰੀਏ, ਵਹਿਮਾਂ ਭਰਮਾਂ ਚੋਂ ਆਜ਼ਾਦ ਕਰੀਏ, ਆਪਣੇ ਆਪ ਦੀ ਪਰਪੇਟੀ ਬਣਾਈਏ, ਆਪਣੇ ਆਪ ਦੀ ਇੱਕ ਵੱਖਰੀ ਕੁਆਲਿਟੀ ਬਣਾਈਏ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਜਿੰਨਾ ਵੀ ਹੋ ਸਕਦਾ ਹੈ। ਵਹਿਮਾਂ ਭਰਮਾਂ, ਕਰਮ ਕਾਂਡ, ਪਖੰਡ ਜਿੰਨੇ ਅਸੀਂ ਕਰਾਂਗੇ ਤੇ ਉਨਾ ਹੀ ਬੜਾਵਾ ਮਿਲੂਗਾ ਤੇ ਉਨਾ ਹੀ ਜ਼ਿਆਦਾ ਕਰਨੇ ਪੈਣਗੇ। ਜੇ ਅਸੀਂ ਮੰਨਾਂਗੇ ਨਹੀਂ, ਕਰਾਂਗੇ ਨਹੀਂ, ਗੁਰਬਾਣੀ ਤੇ ਭਰੋਸਾ ਰੱਖਾਂਗੇ ਤੇ ਉਨਾ ਹੀ ਸਾਡਾ ਇਹ ਮਗਰੋਂ ਲਹਿ ਜਾਣਗੇ। ਇਹ ਯਾਦ ਰੱਖਿਓ, ਗੁਰੂ ਤੇ ਭਰੋਸਾ ਕਰਨ ਵਾਲੇ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ, ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।